ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਹਾੜ ਦੀ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਜੀ, ਤੇ ਜੇਕਰ ਅੱਜ ਦੀ ਰਾਤ ਤੁਸੀਂ ਇਹ ਪੰਜ ਸ਼ਬਦ ਬੋਲ ਕੇ ਸੌਂ ਜਾਂਦੇ ਹੋ ਤਾਂ ਤੁਹਾਡੀ ਤਰੱਕੀ ਵੇਖ ਕੇ ਦੁਨੀਆ ਹੈਰਾਨ ਰਹਿ ਜਾਵੇਗੀ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਲਾਜ਼ਮੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਜੋ ਗੱਲ ਅਸੀਂ ਤੁਹਾਡੇ ਨਾਲ ਕਰਨ ਵਾਲੇ ਹਾਂ ਉਹ ਕੋਈ ਸਧਾਰਨ ਗੱਲ ਨਹੀਂ। ਇਹ ਤੁਹਾਡੀ ਜ਼ਿੰਦਗੀ ਦੇ ਅੰਧਕਾਰ ਨੂੰ ਚਾਨਣ ਵਿੱਚ ਬਦਲ ਸਕਦੀ ਹੈ। ਇਹ ਗੱਲ ਤੁਸੀਂ ਸੁਣੀ, ਸਮਝੀ ਤੇ ਅਮਲ ਕਰਕੇ ਜ਼ਰੂਰ ਵੇਖ ਲੈਣੀ ਜੀ। ਅਸੀਂ ਤੁਹਾਨੂੰ ਗਰੰਟੀ ਨਾਲ ਕਹਿ ਸਕਦੇ ਹਾਂ ਜੀ ਕਿ ਤੁਹਾਡੀ ਰਾਤਾਂ ਜਿਹੜੀਆਂ ਹਨ ਸੁੱਖਾਂ ਦੀਆਂ ਬਤੀਤ ਹੋਣਗੀਆਂ। ਤੁਹਾਡੇ ਦਿਲ ਦੇ ਅੰਦਰ ਵੀ ਸੁੱਖਾਂ ਦੀ ਬਰਸਾਤ ਹੋਣੀ ਸ਼ੁਰੂ ਹੋ ਜਾਵੇਗੀ। ਭੈਣਾਂ ਨੂੰ ਤੇ ਭਰਾਵਾਂ ਨੂੰ ਅਸੀਂ ਦੱਸ ਦਿੰਦੇ ਹਾਂ ਜੀ ਕਿ ਜੇਕਰ ਤੁਸੀਂ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲਵੋਗੇ ਤਾਂ ਤੁਸੀਂ ਅੱਜ ਦੇ ਦਿਨ ਇੱਕ ਅਮੋਲਕ ਸੂਤਰ ਲੈ ਕੇ ਜਾਣ ਵਾਲੇ ਹੋ। ਹਰ ਰੋਜ਼ ਦੀ ਰਾਤ ਨੂੰ ਤੁਸੀਂ ਰੱਬੀ ਨੂਰ ਨਾਲ ਭਰ ਜਾਓਗੇ। ਜੇਕਰ ਤੁਸੀਂ ਇਸ ਵੀਡੀਓ ਨੂੰ ਫੁੱਲ ਵਾਚ ਕਰ ਲੈਂਦੇ ਹੋ ਤਾਂ ਤੁਹਾਨੂੰ ਬੜਾ ਹੀ ਕੁਝ ਸਿੱਖਣ ਨੂੰ ਮਿਲ ਜਾਵੇਗਾ। ਸੋ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਸੁਣ ਕੇ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰ ਲੈਣਾ। ਰੋਜ਼ਾਨਾ ਰਾਤ ਦੇ ਹਨੇਰੇ ਵਿੱਚ ਜਦੋਂ ਸਾਰੀ ਹੀ ਦੁਨੀਆ ਆਪਣੇ ਕੰਮਾਂ ਕਾਰਾਂ ਤੋਂ ਵਿਹਲੀ ਹੋ ਕੇ ਸੌਂ ਗਈ ਹੁੰਦੀ ਹੈ, ਜਦੋਂ ਸਰੀਰ ਸੌਂ ਜਾਂਦਾ ਹੈ ਪਰ ਮਨ ਵਿੱਚ ਕਈ ਚਿੰਤਾਵਾਂ ਅਜੇ ਵੀ ਜਾਗਦੀਆਂ ਰਹਿੰਦੀਆਂ ਹਨ। ਇੱਥੇ ਹੀ ਆਉਂਦਾ ਹੈ ਕਿ ਰੂਹਾਨੀ ਨੀਂਦ ਦਾ ਦਰਵਾਜ਼ਾ ਖੜਕਾਇਆ ਜਾਵੇ। ਅਸੀਂ ਅੱਜ ਤੁਹਾਨੂੰ ਇੱਕ ਐਸਾ ਅਮੋਲਕ ਰਾਜ ਦੱਸਣ ਵਾਲੇ ਹਾਂ ਜੋ ਸੌਣ ਤੋਂ ਪਹਿਲਾਂ ਸਿਰਫ 5 ਵਾਰ ਜੇਕਰ ਬੋਲਿਆ ਜਾਵੇ ਤਾਂ ਜ਼ਿੰਦਗੀ ਦੇ ਅੰਦਰ ਤੁਹਾਡੇ ਇੱਕ ਅਜਿਹਾ ਚਮਤਕਾਰ ਹੋ ਜਾਵੇਗਾ ਜੋ ਕਿ ਤੁਹਾਡੀ ਸੋਚ ਤੋਂ ਵੀ ਪਰੇ ਹੋਵੇਗਾ। ਇਹ ਕੋਈ ਕਲਪਨਾ ਨਹੀਂ, ਜੇ ਕੋਈ ਕਹਾਣੀ ਵੀ ਨਹੀਂ ਤਾਂ ਇਹ ਸੱਚਾਈ ਹੈ। ਇਹ ਸ਼ਬਦ ਹੈ, ਇਹ ਬਚਨ, ਇਹ ਦੋ ਬੋਲ ਜਦੋਂ ਰੋਜ਼ਾਨਾ ਰਾਤ ਨੀਂਦ ਵਿੱਚ ਆ ਜਾਣ ਤੋਂ ਬਾਅਦ ਜਾਂ ਪਹਿਲਾਂ ਬੋਲੇ ਜਾਂਦੇ ਹਨ ਤਾਂ ਤੁਹਾਡੀ ਰਾਤ ਦੀ ਨੀਂਦ ਰੂਹ ਦੀ ਖੁਰਾਕ ਬਣ ਜਾਵੇਗੀ। ਇਹ ਗੱਲ ਸੁਣਨ ਨੂੰ ਤੁਹਾਨੂੰ ਭਾਵੇਂ ਛੋਟੀ ਲੱਗ ਸਕਦੀ ਹੈ, ਪਰ ਜਦੋਂ ਤੁਸੀਂ ਇਸ ਉੱਤੇ ਅਮਲ ਕਰਨਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਇੱਕ ਇੱਕ ਪਲ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਤੇ ਜੇਕਰ ਤੁਸੀਂ ਵੀਡੀਓ ਨੂੰ ਪੂਰਾ ਸਮਝੋਗੇ ਤਾਂ ਇਹ ਚਮਤਕਾਰੀ ਸ਼ਬਦ ਕਿਹੜੇ ਹਨ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਸਮਝਾ ਦਿਆਂਗੇ ਜੀ। ਇਹ ਕਿਵੇਂ ਕੰਮ ਕਰਦੇ ਹਨ ਤੇ ਕਿਵੇਂ ਤੁਹਾਡੀ ਸਾਰੀ ਹੀ ਚਿੰਤਾ ਜਿਹੜੀ ਹੈ, ਮਨ ਦੀ ਬੇਚੈਨੀ ਦੂਰ ਹੋ ਜਾਵੇਗੀ, ਤੁਹਾਡੀ ਰੂਹ ਦੀ ਤੜਪ ਨੂੰ ਖਤਮ ਕਰ ਦੇਣਗੇ ਤੇ ਵਾਹਿਗੁਰੂ ਜੀ ਦੇ ਨਾਲ ਇਹ ਸ਼ਬਦ ਤੁਹਾਨੂੰ ਜੋੜ ਦੇਣਗੇ। ਇਨਸਾਨ ਦੀ ਜ਼ਿੰਦਗੀ ਵਿੱਚ ਆਖਰ ਕਿਹੋ ਜਿਹੀ ਬਣ ਚੁੱਕੀ ਹੈ ਕਿ ਸਵੇਰ ਦਾ ਸੂਰਜ ਚੜ੍ਹੇ ਨਾ ਚੜ੍ਹੇ ਤੇ ਘਟਨਾਵਾਂ ਮਨ ਦੇ ਅੰਦਰ ਪਹਿਲਾਂ ਹੀ ਆ ਜਾਂਦੀਆਂ ਹਨ। ਸਾਡੀ ਹਰ ਸਵੇਰ ਕਿਸੇ ਚਿੰਤਾ, ਕਿਸੇ ਅਣਜਾਣੇ ਡਰ ਜਾਂ ਕਿਸੇ ਰਿਸ਼ਤੇ ਦੇ ਟੁੱਟਣ ਦਾ ਡਰ ਸ਼ੁਰੂ ਹੋ ਜਾਂਦਾ ਹੈ। ਗ੍ਰਹਿਸਥੀ ਜੀਵਨ ਜਿਉਂਦਿਆਂ ਹੋਇਆਂ ਤੁਸੀਂ ਦਰਦ ਦੇ ਨਾਲ ਹਮੇਸ਼ਾ ਭਰੇ ਰਹਿੰਦੇ ਹੋ।
ਗ੍ਰਹਿਸਤੀ ਜੀਵਨ ਜਿਉਂਦੇ ਹੋਏ ਰੋਜ਼ਾਨਾ ਦੀਆਂ ਜ਼ਿੰਮੇਵਾਰੀਆਂ ਸਿਰ ਉੱਤੇ ਪਹਾੜ ਵਾਂਗ ਬਣ ਜਾਂਦੀਆਂ ਹਨ। ਬੱਚਿਆਂ ਦੀ ਪੜ੍ਹਾਈ, ਘਰ ਦਾ ਕੰਮਕਾਰ ਕਿੱਦਾਂ ਚੱਲਦਾ ਹੈ, ਰਿਸ਼ਤੇਦਾਰਾਂ ਦੀਆਂ ਮੰਗਾਂ, ਕੰਮ ਦਾ ਦਬਾਅ ਤੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਿਆਂ ਕਰਦਿਆਂ ਸਾਡੀ ਜ਼ਿੰਦਗੀ ਬਸ ਲੰਘਦੀ ਜਾ ਰਹੀ ਹੈ। ਪਰ ਅਸੀਂ ਇੱਕ ਚੀਜ਼ ਭੁੱਲ ਜਾਂਦੇ ਹਾਂ, ਅਸੀਂ ਆਪਣੇ ਰੱਬ ਨੂੰ ਭੁੱਲ ਜਾਂਦੇ ਹਾਂ ਤੇ ਸਾਡੀ ਸੋਚ ਹਰ ਰੋਜ਼ ਇਹੀ ਹੁੰਦੀ ਹੈ, ਮੈਂ ਕਿਵੇਂ ਬਚਾਂ, ਮੈਂ ਕਿਵੇਂ ਤਰੱਕੀ ਕਰਾਂ, ਮੈਂ ਪੈਸੇ ਨੂੰ ਕਿਵੇਂ ਪੂਰਾ ਫਟਾਵਾਂ। ਪਰ ਕਦੇ ਇਹ ਨਹੀਂ ਸੋਚਿਆ ਕਿ ਉਹ ਪਰਮਾਤਮਾ ਮੇਰਾ ਭਲਾ ਕਰ ਰਹੇ ਹਨ। ਜਦੋਂ ਅਸੀਂ ਰਾਤ ਨੂੰ ਆਪਣੇ ਬਿਸਤਰ 'ਤੇ ਜਾਂਦੇ ਹਾਂ, ਸਰੀਰ ਤਾਂ ਥੱਕ ਹੀ ਚੁੱਕਾ ਹੁੰਦਾ ਹੈ, ਪਰ ਮਨ ਤਾਂ ਅਜੇ ਵੀ ਦੌੜ ਰਿਹਾ ਹੁੰਦਾ ਹੈ। ਰਾਤ ਦੀ ਇਹ ਖਾਮੋਸ਼ੀ ਤੇ ਅੰਦਰਲੇ ਬੁੱਲ੍ਹਿਆਂ ਦੀ ਚੀਕ ਬਣ ਜਾਂਦੀ ਹੈ ਸਾਡੀ ਆਵਾਜ਼। ਕਦੇ ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ ਕਿ ਜਦੋਂ ਸਾਡਾ ਮਨ ਚੁੱਪ ਹੋ ਜਾਂਦਾ ਹੈ ਤਾਂ ਸੰਸਾਰ ਦੇ ਮਨ ਦੀਆਂ ਗੂੰਜਾਂ ਉੱਚੀ ਹੋ ਜਾਂਦੀਆਂ ਹਨ। ਜਦੋਂ ਅਸੀਂ ਆਪਣੇ ਸੌਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਈ ਵਾਰ ਚਿੰਤਾਵਾਂ ਸਾਡੀ ਨੀਂਦ ਨੂੰ ਸੁਪਨਾ ਹੀ ਬਣਾ ਕੇ ਤੁਰ ਜਾਂਦੀਆਂ ਹਨ। ਜੇਕਰ ਇਹ ਨਹੀਂ ਦੱਸਦੇ ਤੁਹਾਨੂੰ ਤਾਂ ਤੁਹਾਨੂੰ ਵੀ ਇਹਨਾਂ ਗੱਲਾਂ ਦੇ ਵਿੱਚੋਂ ਤੁਸੀਂ ਰੋਜ਼ ਵਿਚਰਦੇ ਹੀ ਹੋਵੋਗੇ। ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਿਆ ਕਰੋ ਕਿ ਪਰਮਾਤਮਾ ਜੀ, ਮੇਰੇ ਮਨ ਦੀਆਂ ਚਿੰਤਾਵਾਂ ਨੂੰ ਦੂਰ ਕਰ ਦਿਓ। ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ ਰੱਬ ਦੇ ਨਾਲ ਗੱਲ ਕਰਨ ਦੀ ਆਪਣੀ ਆਦਤ ਬਣਾ ਲੈਣੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਤਾਂ ਸਾਨੂੰ ਉਡੀਕਦੇ ਹਨ ਕਿ ਕਦੋਂ ਮੇਰਾ ਪੁੱਤਰ ਜਾਂ ਧੀ ਇੱਕ ਕਦਮ ਮੇਰੇ ਵੱਲ ਵਧਾਵੇ ਤੇ ਮੈਂ ਦੌੜ ਕੇ ਜਾਵਾਂ। ਜਦੋਂ ਅਸੀਂ ਸ਼ੁਕਰਾਨਾ ਕਰਨਾ ਹੈ, ਜਦੋਂ ਅਸੀਂ ਸ਼ੁਕਰਾਨਾ ਕਰਨਾ ਹੀ ਛੱਡ ਦਿੰਦੇ ਹਾਂ, ਅਸੀਂ ਉਹਨਾਂ ਅਣਮਿੱਥੀਆਂ ਦਾਤਾਂ ਨੂੰ ਭੁੱਲ ਜਾਂਦੇ ਹਾਂ ਜੋ ਰੋਜ਼ ਹੀ ਪਰਮਾਤਮਾ ਜੀ ਸਾਨੂੰ ਦੇ ਰਹੇ ਹੁੰਦੇ ਹਨ। ਤੁਸੀਂ ਜੇ ਗੁਰਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ, ਪਰਮਾਤਮਾ ਦੇ ਸਹਾਰੇ ਹੀ ਜਿਉ ਰਹੇ ਹੁੰਦੇ ਹੋ, ਤਾਂ ਮੈਨੂੰ ਫਿਰ ਦੱਸੋ ਕਿ ਚਿੰਤਾ ਕਿਸ ਗੱਲ ਦੀ? ਦੁੱਖ ਆਉਣਗੇ ਆਉਣਗੇ ਜਦੋਂ ਤੁਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹੋ, ਪਰ ਉਹ ਤੁਹਾਡੇ ਮਨ ਨੂੰ ਕਾਬੂ ਨਹੀਂ ਕਰ ਸਕਣਗੇ, ਉਹ ਤੁਹਾਡੇ ਸਰੀਰ ਨੂੰ ਹਿਲਾ ਨਹੀਂ ਸਕਣਗੇ। ਨਾਮ ਜਪਣ ਵਾਲਿਆਂ ਦੀ ਰੱਖਿਆ ਤਾਂ ਖੁਦ ਪਰਮਾਤਮਾ ਜੀ ਕਰਦੇ ਹਨ। ਮਹਾਂਪੁਰਖ ਜੀ ਆਖਦੇ ਹਨ ਕਿ ਗੁਰਬਾਣੀ ਕੋਈ ਟੂਣਾ ਟੋਟਕਾ ਨਹੀਂ, ਇਹ ਤਾਂ ਪਰਮਾਤਮਾ ਦੀ ਉਹ ਅਮੋਲਕ ਕਲਾ ਹੈ ਜੋ ਮਨ ਨੂੰ ਲੋਹੇ ਵਾਂਗ ਮਜ਼ਬੂਤ ਕਰ ਦਿੰਦੀ ਹੈ। ਜੋ ਮਨੁੱਖ ਰੱਬ ਦੇ ਭਾਣੇ ਨੂੰ ਇੱਕ ਵਾਰ ਮੰਨ ਲੈਂਦਾ ਹੈ, ਉਹ ਫਿਰ ਕਿਸੇ ਵੀ ਤਕਲੀਫ ਨੂੰ ਨਹੀਂ ਸਮਝਦਾ। ਉਹ ਹਰ ਗੱਲ ਵਿੱਚ ਪਰਮਾਤਮਾ ਦੀ ਰਜ਼ਾ ਵੇਖਦਾ ਹੈ। ਐਸਾ ਮਨੁੱਖ ਕਦੇ ਵੀ ਥੱਕਦਾ ਨਹੀਂ, ਡਿੱਗਦਾ ਨਹੀਂ ਤੇ ਨਾ ਹੀ ਟੁੱਟਦਾ ਹੈ। ਜਿਸ ਦਿਨ ਤੁਸੀਂ ਸ਼ੁਕਰਾਨਾ ਕਰਨਾ ਸਿੱਖ ਗਏ, ਉਸ ਦਿਨ ਤੋਂ ਤੁਹਾਡਾ ਰਾਬਤਾ ਕਾਇਨਾਤ ਨਾਲ ਜੁੜ ਜਾਵੇਗਾ। ਜਿਸ ਦਿਨ ਤੁਸੀਂ ਅੱਖਾਂ ਬੰਦ ਕਰਕੇ ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰ ਹੈ, ਉਸ ਦਿਨ ਹੀ ਤੁਸੀਂ ਜੇਕਰ ਕਹਿਣਾ ਸ਼ੁਰੂ ਕਰ ਦਿੱਤਾ, ਉਸ ਦਿਨ ਤੋਂ ਹੀ ਤੁਹਾਡੇ ਲਈ ਉਹੀ ਸਮਾਂ ਫਿਰ ਚਮਤਕਾਰ ਬਣ ਜਾਵੇਗਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਹਰ ਰੋਜ਼ ਵਧੀਆ ਰੋਟੀ ਖਾਈਦੀ ਹੈ, ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਕਈ ਟੂਣੇ ਟੋਟਕੇ ਕਰੀਦੇ ਹਨ, ਪਰ ਠੰਡੀ ਸਾਹ ਲੈ ਕੇ ਆਖਦੇ ਹਾਂ ਕਿ ਕੁਝ ਨਹੀਂ ਬਣਿਆ, ਅੱਜ ਦਾ ਇਹੀ ਸਭ ਤੋਂ ਵੱਡੀ ਭੁੱਲ ਬਣ ਚੁੱਕਾ ਹੈ ਸਮਾਂ। ਸੋਚੋ ਕਿ ਜੇ ਰੱਬ ਨੇ ਤੁਹਾਨੂੰ 10 ਉਪਕਾਰ ਦਿੱਤੇ ਹਨ ਤੇ ਤੁਸੀਂ ਇੱਕ ਚੀਜ਼ ਨਾ ਮਿਲਣ ਤੇ ਉਸਨੂੰ ਫਿਰ ਉਲਾਂਭੇ ਦੇਣੇ ਵੀ ਸ਼ੁਰੂ ਕਰ ਦਿੰਦੇ ਹੋ, ਜਿਵੇਂ ਕਿ ਤੁਸੀਂ ਰੱਬ ਹੋਵੋ। ਮਹਾਂਪੁਰਖ ਜੀ ਆਖਦੇ ਹਨ, ਸ਼ੁਕਰਾਨਾ ਤਾਂ ਇੱਕ ਆਤਮਿਕ ਚੁੰਬਕ ਵਾਂਗ ਕੰਮ ਕਰਦਾ ਹੈ, ਜੋ ਕਾਇਨਾਤ ਦੀਆਂ ਬਖਸ਼ਿਸ਼ਾਂ ਨੂੰ ਖਿੱਚ ਕੇ ਤੁਹਾਡੇ ਵੱਲ ਲੈ ਕੇ ਆਉਂਦਾ ਹੈ। ਕਿਸੇ ਗੱਲ ਨੂੰ ਸਮਝਾਉਣ ਲਈ ਮਹਾਂਪੁਰਖ ਇੱਕ ਬਹੁਤ ਹੀ ਸੋਹਣੀ ਕਹਾਣੀ ਦੱਸਦੇ ਹਨ ਕਿ ਇੱਕ ਅਮੀਰ ਆਦਮੀ ਜਿਸ ਦੇ ਕੋਲ ਸਭ ਕੁਝ ਸੀ, ਪਰ ਉਹ ਫਕੀਰ ਨੂੰ ਆਖਦਾ, ਹੋਰ ਨਾ ਦੇ ਦੇਵੀਂ ਰੱਬਾ, ਬਸ ਕਰ, ਮੈਂ ਰੱਜ ਗਿਆ ਹਾਂ। ਦੂਜੇ ਪਾਸੇ ਇੱਕ ਮੰਗਤਾ ਜਿਹਦੇ ਕੋਲ ਰੋਟੀ ਵੀ ਨਹੀਂ, ਕੱਪੜਾ ਵੀ ਨਹੀਂ, ਉਹ ਰੱਬ ਨੂੰ ਆਖਦਾ, ਮੈਨੂੰ ਤੂੰ ਕੁਝ ਨਹੀਂ ਦਿੱਤਾ। ਫਕੀਰ ਜੋ ਪਰਮਾਤਮਾ ਨਾਲ ਰਾਬਤੇ ਵਿੱਚ ਸੀ, ਜਦੋਂ ਦੋਵਾਂ ਦੇ ਸੁਨੇਹੇ ਲੈ ਕੇ ਜਾਂਦਾ ਤਾਂ ਵਾਹਿਗੁਰੂ ਇੱਕ ਵੀ ਇੱਕ ਆਵਾਜ਼ ਵਿੱਚ ਹੀ ਆਖਦੇ ਹਨ ਕਿ ਜੋ ਮੇਰਾ ਸ਼ੁਕਰ ਕਰੇਗਾ ਉਹਨੂੰ ਮੈਂ ਦਿੰਦਾ ਰਹਾਂਗਾ, ਜੋ ਮੈਨੂੰ ਉਲਾਂਭੇ ਦੇਵੇਗਾ ਉਹਨੂੰ ਮੈਂ ਹੌਲੀ-ਹੌਲੀ ਸਿਖਾਉਂਦਾ ਰਹਾਂਗਾ ਕਿ ਧੀਰਜ ਰੱਖ, ਸਬਰ ਕਰ, ਸ਼ੁਕਰ ਜੇਕਰ ਤੂੰ ਕਰੇਂਗਾ ਤਾਂ ਮੈਂ ਤੇਰੇ ਨਾਲ ਫਿਰ ਰਾਜ਼ੀ ਹੋ ਜਾਵਾਂਗਾ। ਇਹ ਕਹਾਣੀ ਸਾਨੂੰ ਸਿਖਾ ਦਿੰਦੀ ਹੈ ਕਿ ਕਾਇਨਾਤ ਇਸ ਤਰ੍ਹਾਂ ਕੰਮ ਕਰਦੀ ਹੈ। ਜਿੱਥੇ ਪਰਮਾਤਮਾ ਦਾ ਕੋਈ ਸ਼ੁਕਰ ਕਰਦਾ ਹੈ, ਉੱਥੇ ਹੀ ਰਹਿਮਤ ਹੁੰਦੀ ਹੈ। ਜਿੱਥੇ ਲੋਕ ਗਿਲੇ ਸ਼ਿਕਵੇ ਕਰਦੇ ਹਨ, ਉੱਥੇ ਪਰਮਾਤਮਾ ਜੀ ਵੀ ਕਹਿ ਦਿੰਦੇ ਹਨ ਕਿ ਚੁੱਪ ਹੋ ਜਾ ਪੁੱਤ, ਤੇਰਾ ਵੀ ਭਲਾ ਅਜੇ ਆਉਣ ਵਾਲਾ ਸਮਾਂ ਹੋਵੇਗਾ। ਅੱਜ ਦੀ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਹ ਕਥਾ ਸਿਰਫ ਸੁਣਨ ਵਾਲੀ ਨਹੀਂ, ਇਹ ਜੀਵਨ ਵਿੱਚ ਉਤਾਰਨ ਵਾਲੀ ਹੈ। ਜੇਕਰ ਤੁਸੀਂ ਇਹ ਕਹਾਣੀ ਜਾਂ ਕਥਾ ਸਿਰਫ ਸੁਣੀ ਹੈ ਤੇ ਕੋਈ ਤਬਦੀਲੀ ਤੁਹਾਡੇ ਵਿੱਚ ਨਹੀਂ ਆਈ, ਫਿਰ ਤੁਹਾਡੇ ਲਈ ਬਹੁਤ ਹੀ ਮਾੜਾ ਸਮਾਂ ਹੈ। ਤੇ ਜੇਕਰ ਤੁਸੀਂ ਇਸ ਕਥਾ ਵਿਚਾਰ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਨਿਯਮ ਬਣਾ ਲਓਗੇ, ਸੌਣ ਤੋਂ ਪਹਿਲਾਂ ਰੋਜ਼ ਹੀ 5 ਵਾਰ ਪਰਮਾਤਮਾ ਜੀ ਨੂੰ ਇੱਕ ਗੱਲ ਆਖਣੀ ਸ਼ੁਰੂ ਕਰ ਦਿਓ ਕਿ ਪਰਮਾਤਮਾ ਜੀ, ਤੁਹਾਡਾ ਕੋਟਾਨ ਕੋਟ ਸ਼ੁਕਰਾਨਾ। ਪਰਮਾਤਮਾ ਜੀ, ਤੁਸੀਂ ਮੈਨੂੰ ਲੈਣ ਲਈ ਸਾਹ ਦਿੱਤੇ ਹਨ, ਖਾਣ ਲਈ ਤੁਸੀਂ ਮੈਨੂੰ ਰੋਟੀ ਦਿੱਤੀ ਹੈ, ਸਿਰ 'ਤੇ ਮੈਨੂੰ ਛੱਤ ਦਿੱਤੀ ਹੈ, ਸੋਹਣੇ ਬੱਚੇ ਦਿੱਤੇ ਹਨ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਹੀ ਪਰਮਾਤਮਾ ਜੀ ਦੇ ਅੱਗੇ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰ ਲਓ। ਕਦੇ ਵੀ ਕਿਸੇ ਗੱਲ ਦੀ ਚਿੰਤਾ ਨਾ ਕਰੋ। ਘਰ ਦੀ ਰੋਜ਼ੀ ਰੋਟੀ ਦੇ ਲਈ ਬੰਦਾ ਕਿੰਨਾ ਭਟਕਦਾ ਫਿਰਦਾ ਹੈ। ਤੇ ਸਾਧ ਸੰਗਤ ਜੀ, ਪਰਮਾਤਮਾ ਜੀ ਦਾ ਹਰ ਵੇਲੇ ਸ਼ੁਕਰਾਨਾ ਕਰਿਆ ਕਰੋ, ਸਮਾਂ ਤੁਹਾਡੇ ਲਈ ਚੰਗਾ ਸ਼ੁਰੂ ਹੋ ਜਾਵੇਗਾ। ਕਿਉਂਕਿ ਜੇਕਰ ਅਸੀਂ ਅੱਜ ਜਿਉ ਰਹੇ ਹਾਂ ਤਾਂ ਪਰਮਾਤਮਾ ਜੀ ਦੇ ਹੀ ਸਦਕਾ, ਉਹਨਾਂ ਦੇ ਦਿੱਤੇ ਹੋਏ ਸਾਹਾਂ ਦੀ ਪੂੰਜੀ ਨੂੰ ਲਈ ਫਿਰਦੇ ਹਾਂ। ਤੇ ਪਰਮਾਤਮਾ ਜੀ ਦਾ ਸ਼ੁਕਰ ਕਰਨਾ ਤਾਂ ਫਿਰ ਬਣਦਾ ਹੈ ਕਿ ਜੇਕਰ ਅੱਜ ਮੇਰੇ ਕੋਲ ਰੋਟੀ ਹੈ, ਨਿਰੋਗੀ ਸਰੀਰ ਹੈ, ਤਾਂ ਪਰਮਾਤਮਾ ਜੀ ਸ਼ੁਕਰ ਹੈ। ਜੇਕਰ ਮੈਨੂੰ ਕੋਈ ਦੁੱਖ ਮਿਲਿਆ, ਉਹ ਸਹਿਣ ਲਈ ਮੈਨੂੰ ਤਾਕਤ ਦਿੱਤੀ, ਤੁਹਾਡਾ ਸ਼ੁਕਰ ਹੈ। ਜਦੋਂ ਤੱਕ ਅਸੀਂ ਰੱਬ ਦੇ ਸ਼ੁਕਰਾਨੇ ਨੂੰ ਆਪਣੀ ਰੂਟੀਨ ਵਿੱਚ ਨਹੀਂ ਬਣਾ ਲੈਂਦੇ, ਰੋਜ਼ ਹੀ ਆਪਣੇ ਮਨ ਦੇ ਅੰਦਰ ਨਹੀਂ ਵਸਾ ਲੈਂਦੇ, ਉਦੋਂ ਤੱਕ ਸਾਡੇ ਨਾਲ ਚਮਤਕਾਰ ਨਹੀਂ ਹੋਵੇਗਾ। ਪਰ ਜਦੋਂ ਤੁਸੀਂ ਰੋਟੀ ਖਾਂਦੇ ਹੋ, ਚਾਹ ਪੀਂਦੇ ਹੋ, ਨਵਾਂ ਕੁਝ ਖਰੀਦਦੇ ਹੋ, ਕਿਸੇ ਦੀ ਮਦਦ ਕਰਦੇ ਹੋ ਜਾਂ ਫਿਰ ਸਾਹ ਹੀ ਲੈਂਦੇ ਹੋ, ਆਖੋ ਜੀ ਵਾਹਿਗੁਰੂ ਤੇਰਾ ਸ਼ੁਕਰ ਹੈ, ਤਾਂ ਦੱਸੋ ਕਿ ਰੱਬ ਤੁਹਾਡੀ ਜ਼ਿੰਦਗੀ ਨੂੰ ਫਿਰ ਰੌਸ਼ਨ ਕਿਉਂ ਨਹੀਂ ਕਰਨਗੇ? ਪਰਮਾਤਮਾ ਜੀ ਤੁਹਾਡੇ ਜ਼ਿੰਦਗੀ ਨੂੰ ਫਿਰ ਰੌਸ਼ਨੀ ਦੇ ਨਾਲ ਜ਼ਰੂਰ ਸਕਾਰਾਤਮਕ ਕਰ ਦੇਣਗੇ। ਬਸ ਤੁਸੀਂ ਸ਼ੁਕਰ ਕਰੋਗੇ ਤਾਂ ਪਰਮਾਤਮਾ ਨੇ ਤੁਹਾਨੂੰ ਉਹ ਵੀ ਸਭ ਕੁਝ ਦੇ ਦੇਣਾ ਹੈ ਜੋ ਤੁਹਾਡੇ ਕਦੇ ਮਨ ਖਿਆਲ ਦੇ ਵਿੱਚ ਵੀ ਨਹੀਂ ਹੋਵੇਗਾ। ਜਦੋਂ ਵੀ ਨਵੀਂ ਚੀਜ਼ ਲੈ ਕੇ ਆਓ, ਕੁਝ ਵੀ ਕਰੋ, 5 ਵਾਰ ਪਰਮਾਤਮਾ ਦਾ ਸ਼ੁਕਰਾਨਾ ਕਰੋ। ਤੇ ਸ਼ੁਕਰਾਨਾ ਜੇਕਰ ਤੁਹਾਡੀ ਜ਼ਿੰਦਗੀ ਦਾ ਇੱਕ ਨਿਯਮ ਬਣ ਗਿਆ ਤਾਂ 100% ਤੁਹਾਨੂੰ ਗੱਲ ਆਖਦੇ ਹਾਂ ਜੀ ਕਿ ਤੁਹਾਡੀ ਜ਼ਿੰਦਗੀ ਵਿੱਚ 7-8 ਦਿਨਾਂ ਵਿੱਚ ਹੀ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਜੇਕਰ ਤੁਸੀਂ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ ਤਾਂ ਪਰਮਾਤਮਾ ਜੀ ਤੁਹਾਡੇ 'ਤੇ ਕਿਰਪਾ ਕਰਨੀ ਸ਼ੁਰੂ ਕਰ ਦੇਣਗੇ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖਲੋ ਕੇ ਸ਼ੁਕਰਾਨੇ ਦੀ ਮਹੱਤਤਾ ਨੂੰ ਸਮਝਣਾ ਸਿੱਖੀਏ। ਵਡਭਾਗੀ ਆਪਣੇ ਆਪ ਨੂੰ ਸਮਝੀਏ। ਜੋ ਮਨੁੱਖ ਪਰਮਾਤਮਾ ਜੀ ਦੇ ਦਿੱਤੇ ਹੋਏ ਦਾ ਸਬਰ ਸੰਤੋਖ ਦੇ ਨਾਲ ਸ਼ੁਕਰਾਨਾ ਕਰਨਾ ਸਿੱਖ ਜਾਂਦਾ ਹੈ, ਉਸ ਦਾ ਕਹਿ ਲਓ ਕਿ ਜੀਵਨ ਸਫਲ ਹੋ ਜਾਂਦਾ ਹੈ। ਵਾਹਿਗੁਰੂ ਦਾ ਨਾਮ ਮਿਲਣਾ ਸਭ ਤੋਂ ਵੱਡੀ ਕਿਰਪਾ ਉਸ ਦੇ ਉੱਪਰ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।